Sajjan Kumar ਇੱਕ ਕਾਂਗਰਸੀ ਨੇਤਾ ਅਤੇ ਉੱਨੀ ਸੌ ਚੁਰਾਸੀ ਦੇ ਸਿੱਖ ਦੰਗਿਆਂ ਦੇ ਵਿੱਚ ਜਿਸ ਦਾ ਨਾਮ ਆਉਂਦਾ ਆ ਅਤੇ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਗਈ ਆ ਉਮਰ ਕੈਦ ਦੀ, ਜਿਸ 'ਤੇ ਕਿ ਦਿੱਲੀ ਦੇ ਉਪ ਮੁੱਖ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੀ ਦੀ ਟਿੱਪਣੀ ਆਈ ਆ। ਉਹਨਾਂ ਨੇ ਕਿਹਾ ਕਿ ਅੱਜ ਬਹੁਤ ਹੀ ਚੰਗੀ ਖਬਰ ਆਈ ਆ, Sajjan Kumar ਨੂੰ ਜਿਹੜੀ ਕਿ ਸਜ਼ਾ ਸੁਣਾਈ ਗਈ ਆ ਕੋਰਟ ਦੇ ਵੱਲੋਂ ਤੇ ਕਿਤੇ ਨਾ ਕਿਤੇ ਸਿੱਖ ਧਰਮ ਦੇ ਨਾਲ ਨਿਆਂ ਹੋਇਆ ਆ, ਪਰ ਜਿਹੜੀ ਕਿ ਇਹ ਸਜ਼ਾ ਸੁਣਾਈ ਗਈ ਆ ਉਹ ਸਿਰਫ Sajjan Kumar ਨੂੰ ਸੁਣਾਈ ਗਈ ਆ, ਉਸ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨੂੰ ਨਹੀਂ ਸੁਣਾਈ ਗਈ ਆ ਹਾਲੇ ਤੱਕ। ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਵੀ ਉਹਨਾਂ ਨੂੰ ਸਿਰਫ ਉਮਰ ਕੈਦ ਦੀ ਸਜ਼ਾ ਕਿਉਂ ਸੁਣਾਈ ਗਈ ਆ, ਫਾਂਸੀ ਦੀ ਸਜ਼ਾ ਸੁਣਾਉਣੀ ਚਾਹੀਦੀ ਸੀ। ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਇਹ ਖਬਰ ਕਿਵੇਂ ਦੀ ਲੱਗੀ ਆ ਵੀ ਉਹਨਾਂ ਨੂੰ ਸਜ਼ਾ ਸੁਣਾਈ ਗਈ ਆ, ਉੱਨੀ ਸੌ ਚੁਰਾਸੀ ਦੇ ਜਿਹੜੇ ਸਿੱਖ ਦੰਗੇ ਹੋਏ ਸੀ ਉਹਨਾਂ ਤੋਂ ਰਿਲੇਟਡ ਇਹ ਸਜ਼ਾ ਚਾਲੀ ਸਾਲ ਬਾਅਦ ਅੱਜ ਸੁਣਾਈ ਗਈ ਆ। ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।